Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਹਜੂਰ ਸਾਹਿਬ ਆਖਰ ਕਿਉਂ ਮਨਾਇਆ ਜਾਂਦਾ ਹੈ ਲੱਖਾਂ ਦੀ ਗਿਣਤੀ ਦੇ ਵਿੱਚ ਦੁਸਹਿਰਾ? ਰਾਵਣ ਨਾਲ ਸਿੱਖਾਂ ਦਾ ਕੀ ਸਬੰਧ ਹੈ? ਸੱਚ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਤੇ ਪਿਆਰਿਓ, ਆਪਾਂ ਹੈਰਾਨੀਜਨਕ ਕੁਝ ਗੱਲਾਂ ਜਿਹੜੀਆਂ ਨੇ ਉਹ ਜ਼ਰੂਰ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਦੁਸਹਿਰੇ ਦਾ ਜਿਹੜਾ ਜੋੜ ਮੇਲਾ ਹੈ ਉਹ ਬਹੁਤ ਵੱਡੀ ਭਾਰੀ ਗਿਣਤੀ ਦੇ ਵਿੱਚ ਮਨਾਇਆ ਜਾਂਦਾ ਹੈ। ਸਾਧ ਸੰਗਤ, ਜਿਹੜਾ ਦੁਸਹਿਰੇ ਦਾ ਜੋੜ ਮੇਲਾ ਹੈ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਵੱਲੋਂ ਮਨਾਇਆ ਜਾਂਦਾ ਹੈ। ਕਾਫੀ ਸੰਗਤ ਜਿਹੜੀ ਹੈ ਉਸ ਅਸਥਾਨ ਤੇ ਜਾਂਦੀ ਹੈ, ਹਜੂਰ ਸਾਹਿਬ ਜਾਂਦੀ ਹੈ। ਸਾਧ ਸੰਗਤ, ਹਜੂਰ ਸਾਹਿਬ ਸੰਗਤ ਜਾ ਕੇ ਦੁਸਹਿਰੇ ਦਾ ਜੋ ਜੋੜ ਮੇਲ ਹੁੰਦਾ ਹੈ ਉਹ ਮਨਾਉਂਦੀ ਹੈ। ਉੱਥੇ ਇਕੱਠ ਬਹੁਤਾ ਜ਼ਿਆਦਾ ਹੋ ਜਾਂਦਾ ਹੈ ਤੇ ਸੰਗਤ ਨੂੰ ਸੰਭਾਲਣ ਦੇ ਲਈ ਉਹੋ ਜਿਹੇ ਪ੍ਰਬੰਧ ਕਰਨੇ ਪੈਂਦੇ ਆ। ਵੈਸੇ ਤਾਂ ਉੱਥੇ ਇਕੱਠ ਸਦਾ ਹੀ ਰਹਿੰਦਾ ਹੈ, ਪਰ ਦੁਸਹਿਰੇ 'ਤੇ ਥੋੜ੍ਹਾ ਜ਼ਿਆਦਾ ਹੋ ਜਾਂਦਾ ਕਿਉਂਕਿ ਮੁਹੱਲੇ ਨਿਕਲਦੇ ਆ, ਨਗਰ ਕੀਰਤਨ ਹੁੰਦੇ ਨੇ ਔਰ ਤਖਤ ਇਸ਼ਨਾਨ ਹੁੰਦਾ ਔਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਜੋ ਛੋਟੀਆਂ ਛੋਟੀਆਂ ਰਸਮਾਂ ਨੇ ਉਹ ਹੁੰਦੀਆਂ ਨੇ। ਔਰ ਸਾਧ ਸੰਗਤ, ਇਹ ਜਿਹੜਾ ਦੁਸਹਿਰੇ ਦਾ ਜੋੜ ਮੇਲਾ ਹੈ, ਵੈਸੇ ਤੇ ਸਾਡੇ ਬਹੁਤੇ ਵਿਦਵਾਨਾਂ ਨੇ ਇਹਨੂੰ ਮੰਨਿਆ ਕਿ ਸਿੱਖਾਂ ਦਾ ਦੁਸਹਿਰੇ ਦੇ ਨਾਲ ਕੋਈ ਸੰਬੰਧ ਨਹੀਂ। ਸਿੱਖਾਂ ਦਾ ਦੁਸਹਿਰੇ ਨਾਲ ਕੋਈ ਸੰਬੰਧ ਨਹੀਂ। ਭੈਣਾਂ ਜਿਹੜੀਆਂ ਨੇ ਉਹ ਆਪਣੇ ਭਰਾਵਾਂ ਦੇ ਜੌਂ ਟੰਗਦੀਆਂ ਨੇ ਤੇ ਸ਼ਗਨ ਜਿਹੜਾ ਹੁੰਦਾ ਇੱਕ ਉਹ ਕੀਤਾ ਜਾਂਦਾ ਹੈ। ਤੇ ਔਰ ਹਿੰਦੂ ਭੈਣ ਭਰਾ ਜਿਹੜੇ ਸਾਡੇ ਨੇ ਉਹ ਰਾਵਣ ਫੂਕਦੇ ਨੇ, ਪਟਾਕੇ ਚਲਾਉਂਦੇ ਨੇ ਔਰ ਖੁਸ਼ੀ ਮਨਾਈ ਜਾਂਦੀ ਹੈ। ਉਹਨਾਂ ਦੇ ਮੁਤਾਬਕ ਜਿਹੜਾ ਦੁਸਹਿਰਾ ਹੈ, ਕਹਿੰਦੇ ਉਹ ਦੁਸਹਿਰਾ ਜਿਹੜਾ ਹੈ ਉਹਨਾਂ ਦਾ ਇਸ ਗੱਲ ਦਾ ਪ੍ਰਤੀਕ ਹੈ ਕਿ ਉਸ ਦਿਨ ਰਾਵਣ ਨੂੰ ਮਾਰ ਕੇ ਉਸ ਦੀ ਕੈਦ ਦੇ ਵਿੱਚੋਂ ਸੀਤਾ ਮਾਤਾ ਨੂੰ ਆਜ਼ਾਦ ਕਰਵਾਇਆ ਗਿਆ ਸੀ। ਸਾਧ ਸੰਗਤ, ਦੁਸਹਿਰਾ ਇਸ ਕਰਕੇ ਮਨਾਉਂਦੇ ਨੇ, ਉਹ ਰਾਵਣ ਨੂੰ ਮਾਰਦੇ ਨੇ। ਉਹ ਗੱਲ ਵੱਖਰੀ ਹੈ ਵੀ ਉਹ ਕੇਵਲ ਪਟਾਕੇ ਪਾ ਕੇ ਇੱਕ ਬੁੱਤ ਬਣਾ ਕੇ ਉਹਨੂੰ ਫੂਕ ਕੇ ਹੀ ਚਾਅ ਚੜ੍ਹ ਜਾਂਦਾ ਹੈ ਤੇ ਕਹੇ ਵਾਹ ਜੀ ਵਾਹ, ਰਾਵਣ ਮਾਰਤਾ, ਰਾਵਣ ਮਾਰਤਾ। ਜਿਹੜਾ ਅੰਦਰ ਰਾਵਣ ਬੈਠਾ ਉਹਨੂੰ ਕਿੱਦਣ ਮਾਰੋਗੇ? ਸਾਧ ਸੰਗਤ, ਜਿਹੜਾ ਅੰਦਰ ਰਾਵਣ ਬੈਠਾ, ਮੈਂ ਇੱਕ ਬੇਨਤੀ ਚਲੋ ਮੈਂ ਕਰ ਹੀ ਜਾਵਾਂ ਜਾਂਦੇ ਜਾਂਦੇ।
ਸਾਧ ਸੰਗਤ, ਜਿੰਨੇ ਜੇਲ੍ਹਾਂ ਦੇ ਵਿੱਚ ਗਏ, ਜਿਨ੍ਹਾਂ ਨੂੰ ਸਾਧੂ ਸੰਤ ਬਾਪੂ ਕਹਿ ਕੇ ਆਪਾਂ ਨੇ ਹੁਣ ਤੱਕ ਬੁਲਾਇਆ, ਸਿੱਖਾਂ ਦਾ ਉਹਨਾਂ ਨਾਲ ਕੋਈ ਸੰਬੰਧ ਨਹੀਂ ਸੀ। ਦੂਜੀ ਗੱਲ ਸਾਧ ਸੰਗਤ, ਉਹ ਸਾਰੇ ਹੀ ਰਾਮ ਸੀ। ਬਾਪੂ ਆਸਾ ਰਾਮ, ਰਾਮ ਰਹੀਮ ਔਰ ਦੋ ਚਾਰ ਹੋਰ ਨੇ, ਸਾਰਿਆਂ ਦੇ ਨਾਮ ਦੇ ਵਿੱਚ ਰਾਮ ਜ਼ਰੂਰ ਸੀ। ਮੈਂ ਭਗਵਾਨ ਰਾਮਚੰਦਰ ਦਾ ਨਾਮ ਇਹਨਾਂ ਨਾਲ ਜੋੜ ਕੇ ਖਰਾਬ ਨਹੀਂ ਕਰਨਾ ਚਾਹੁੰਦਾ। ਇਹਨਾਂ ਦੇ ਨਾਮ ਦੇ ਵਿੱਚ ਰਾਮ ਸੀ, ਇਹਨਾਂ ਨੇ ਰਾਮ ਦੇ ਨਾਮ ਨੂੰ ਵੀ ਲਾਜ ਲਾ ਦਿੱਤੀ। ਸਾਧ ਸੰਗਤ, ਇਹਨਾਂ ਦੇ ਇਹੋ ਜਿਹੇ ਕੰਮਾਂ ਨੇ। ਤੇ ਯਾਦ ਰੱਖਿਓ ਪਿਆਰਿਓ, ਜਿਨ੍ਹਾਂ ਦੇ ਰਾਮ ਨਾਮ ਦੇ ਵਿੱਚ ਸੀ, ਉਹਨਾਂ ਨੇ ਕਿਹੋ ਜਿਹੇ ਘਿਨਾਉਣੇ ਕੰਮ ਕੀਤੇ। ਤੇ ਪਿਆਰਿਓ, ਫਿਰ ਵੀ ਅਸੀਂ ਰਾਵਣ ਫੂਕ ਫੂਕ ਕੇ ਕਹਿੰਦੇ ਹਾਂ ਜੀ ਵਾਹ ਜੀ ਵਾਹ, ਅਸੀਂ ਰਾਵਣ ਨੂੰ ਮਾਰਤਾ, ਰਾਵਣ ਨੂੰ ਮਾਰਤਾ। ਜਦੋਂ ਅੰਦਰੋਂ ਰਾਵਣ ਮਾਰਿਆ ਗਿਆ ਤੇ ਫਿਰ ਰਾਮ ਦੇ ਨਾਮ ਵਾਲੇ ਬੰਦੇ ਗਲਤ ਕੰਮ ਨਹੀਂ ਕਰਨਗੇ। ਤੇ ਰਾਮ ਦਾ ਨਾਮ ਜੇ ਰੱਖ ਹੀ ਲਿਆ ਹੈ, ਸਾਡੇ ਨਾਮ ਦੇ ਵਿੱਚ ਹੈ, ਤੇ ਪਿਆਰਿਓ ਘੱਟੋ ਘੱਟ ਉਸ ਨਾਮ ਦੀ ਕਦਰ ਕਰੋ। ਰਾਮ ਸ਼ਬਦ ਬਹੁਤ ਵੱਡਾ ਹੈ, ਭਗਵਾਨ ਰਾਮਚੰਦਰ ਦਾ ਨਾਮ ਹੈ, ਘੱਟੋ ਘੱਟ ਇਹੋ ਹੀ ਸ਼ਰਮ ਕਰ ਲਓ। ਸਾਧ ਸੰਗਤ, ਜਿੰਨਿਆਂ ਨੇ ਬਲਾਤਕਾਰ ਕੀਤੇ, ਪਤਾ ਨਹੀਂ ਕੀ ਕੀ ਕਾਂਡ ਕੀਤੇ, ਮੈਂ ਜ਼ਿਆਦਾ ਵਿਸਥਾਰ ਪੂਰਵਕ ਨਹੀਂ ਜਾਣਾ, ਉਹਨਾਂ ਦੇ ਸਾਰਿਆਂ ਦੇ ਨਾਂ ਪਿੱਛੇ ਰਾਮ ਸੀ। ਪਰ ਸਾਧ ਸੰਗਤ, ਅਸੀਂ ਬਾਹਰਲਾ ਇੱਕ ਪੁਤਲਾ ਫੂਕ ਕੇ ਰਾਵਣ ਦਾ ਅਸੀਂ ਖੁਸ਼ ਹੁੰਦੇ ਹਾਂ, ਵਾਹ ਜੀ ਵਾਹ ਰਾਵਣ ਮਾਰਤਾ, ਇੰਝ ਕਰਤਾ। ਆਪਣੇ ਅੰਦਰਲਾ ਰਾਵਣ ਮਾਰੀਏ। ਜੇ ਇਹ ਰਾਵਣ ਮਾਰ ਲਿਆ ਤੇ ਬਲਾਤਕਾਰ ਹੋਣੋਂ ਬੰਦ ਹੋ ਜਾਣਗੇ, ਜਾਤੀਵਾਦ ਤੇ ਲੜਾਈਆਂ ਹੋਣੀਆਂ ਬੰਦ ਹੋ ਜਾਣਗੀਆਂ, ਧਰਮਾਂ ਦੇ ਨਾਂ ਤੇ ਪਾਰਟੀਆਂ ਬਾਜ਼ੀਆਂ ਪਿੱਛੇ ਦੰਗੇ ਹੋਣੇ ਬੰਦ ਹੋ ਜਾਣਗੇ। ਮੈਂ ਦੇਖ ਰਿਹਾ ਸੀ ਕਈ ਦਿਨਾਂ ਤੋਂ ਸਾਧ ਸੰਗਤ ਕਿ ਇੱਕ ਬਹੁਤ ਘਿਨਾਉਣੀ ਹਰਕਤ, ਮਸਜਿਦਾਂ ਤੇ ਚੜ੍ਹ ਕੇ ਭਗਵੇਂ ਧਵਜ ਲਹਿਰਾਏ ਜਾ ਰਹੇ ਨੇ। ਘੱਟ ਗਿਣਤੀਆਂ ਦੇ ਨਾਲ ਕੀ ਕੁਝ ਹੋ ਰਿਹਾ, ਇਹ ਬਹੁਤ ਮਾੜਾ ਆ, ਇਹ ਨਹੀਂ ਹੋਣਾ ਚਾਹੀਦਾ। ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਨੇ ਉਹ ਸਿੱਖਾਂ ਦੀਆਂ ਨੇ, ਔਰ ਅੱਜ ਇਹ ਮਸਜਿਦਾਂ ਤੇ ਚੜ੍ਹ ਕੇ ਭਗਵੇ ਲਹਿਰਾ ਰਹੇ ਨੇ। ਕੱਲ੍ਹ ਨੂੰ ਉਹ ਦਿਨ ਦੂਰ ਨਹੀਂ ਜਦੋਂ ਇਹ ਲੋਕ ਗੁਰਦੁਆਰਿਆਂ ਦੇ ਗੁੰਬਦਾਂ ਤੇ ਚੜ੍ਹ ਚੜ੍ਹ ਕੇ ਆਪਣੇ ਨਿਸ਼ਾਨ ਸਾਹਿਬ ਲਹਿਰਾਉਣਗੇ, ਭਾਵ ਆਪਣੇ ਨਿਸ਼ਾਨ ਸਾਹਿਬਾਂ ਦੀ ਬੇਅਦਬੀ ਕਰਨਗੇ, ਉੱਥੇ ਭਗਵੇ ਧਵਜ ਲਹਿਰਾਉਣਗੇ। ਧਰਮ ਦਾ ਪ੍ਰਚਾਰ ਕਰਨਾ ਮਾੜਾ ਨਹੀਂ, ਪਰ ਦੂਸਰੇ ਦੇ ਧਾਰਮਿਕ ਸਥਾਨ ਤੇ ਆਪਣੀ ਮਰਜ਼ਾਦਾ ਜਾ ਕੇ ਥੋਪਣਾ ਉਹ ਗਲਤ ਗੱਲ ਹੈ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ। ਜੇ ਗਲਤ ਹੈ ਤਾਂ ਦੱਸੋ ਜੀ, ਕੋਈ ਵੀ ਇਸ ਗੱਲ ਤੇ ਡਿਬੇਟ ਕਰ ਲੇ। ਕਲਕੱਤਾ ਦੇ ਵਿੱਚ ਜੋ ਡਾਕਟਰ ਨਾਲ ਹੋਇਆ ਸਾਧ ਸੰਗਤ, ਉਹ ਬਹੁਤ ਮਾੜਾ ਹੋਇਆ। ਕੋਈ ਮੀਡੀਆ, ਕੋਈ ਇਸ ਗੱਲ ਤੇ ਗੱਲ ਕੀਤੀ ਕਿਸੇ ਨੇ ਨਹੀਂ ਕੀਤੀ, ਸਭ ਦੀਆਂ ਜ਼ਬਾਨਾਂ ਨੂੰ ਤਾਲੇ ਲੱਗ ਗਏ। ਫਿਰ ਕਹਿੰਦੇ ਸਾਨੂੰ ਜੀ ਬਕਾਊ ਮੀਡੀਆ ਕਹਿੰਦੇ ਆ ਜੀ, ਗੋਦੀ ਮੀਡੀਆ ਕਹਿੰਦੇ ਆ। ਨਹੀਂ ਪਿਆਰਿਓ, ਇਹ ਸਭ ਕੁਝ ਨਹੀਂ ਚੱਲਣਾ। ਔਰ ਹਾਂ, ਜਿਹੜੇ ਕਹਿੰਦੇ ਆ ਵੀ 1984 ਨੂੰ ਭੁੱਲ ਜਾਓ, ਬਹੁਤੇ ਲੋਕ ਉਹ ਕਹਿੰਦੇ ਆ ਜਿਹੜੇ ਰਾਵਣ ਨੂੰ ਪੁਤਲਾ ਬਣਾ ਕੇ ਫੂਕਣ ਦੇ ਵਿੱਚ ਯਕੀਨ ਰੱਖਦੇ ਆ। ਮੈਂ ਕਹਿੰਦਾ ਤੁਸੀਂ ਰਾਵਣ ਨੂੰ ਹਲੇ ਤੱਕ ਨਹੀਂ ਭੁੱਲੇ, ਸਦੀਆਂ ਬੀਤ ਗਈਆਂ। ਤੁਹਾਨੂੰ ਪਤਾ ਸੀ ਵੀ ਉਸਨੇ ਮਾਤਾ ਸੀਤਾ ਦਾ ਅਪਹਰਨ ਕੀਤਾ ਹੈ, ਤੁਹਾਨੂੰ ਪਤਾ ਹੈ ਵੀ ਉਹਨੇ ਰਾਮਚੰਦਰ ਜੀ ਨਾਲ ਯੁੱਧ ਕੀਤਾ ਤੇ ਉਹਨੇ ਜੰਗਾਂ ਲੜੀਆਂ, ਬਹੁਤ ਕੁਝ ਕੀਤਾ। ਚਲੋ ਜੋ ਵੀ ਉਹਨੇ ਕੀਤਾ, ਪਰ ਰਾਵਣ ਮਾੜਾ ਨਹੀਂ ਸੀ। ਆਪਣੀ ਸ਼ਰਨ ਦੇ ਵਿੱਚ ਰੱਖ ਕੇ ਮਾਤਾ ਸੀਤਾ ਦਾ ਅਪਹਰਨ ਭਾਵੇਂ ਕਰਕੇ ਲੈ ਗਿਆ, ਪਰ ਉਹਨੇ ਕਦੇ ਮਾਤਾ ਸੀਤਾ ਦੀ ਪਵਿੱਤਰਤਾ ਦੇ ਵੱਲ ਉਂਗਲੀ ਨਹੀਂ ਚੁੱਕੀ। ਮਾਤਾ ਸੀਤਾ ਨੂੰ ਚੁੱਕ ਕੇ ਜ਼ਰੂਰ ਲੈ ਗਿਆ ਸੀ, ਪਰ ਕਦੇ ਉਹਦੀ ਇੱਜ਼ਤ ਵੱਲ ਨਹੀਂ ਤੱਕਿਆ। ਰਾਵਣ ਨੂੰ ਅਸੀਂ ਮਾੜਾ ਕਿਵੇਂ ਕਹਿ ਦਈਏ? ਔਰ ਦੂਜੀ ਗੱਲ, ਜਿਹੜੇ ਕਹਿੰਦੇ ਆ ਵੀ 1984 ਨੂੰ ਭੁੱਲ ਜਾਓ ਜੀ, ਸਿੱਖ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਯਕੀਨ ਰੱਖਦਾ, ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਜਾਓ ਜੀ, ਧਰਮ ਪਰਿਵਰਤਨ ਕਰ ਲਓ। ਮੈਂ ਕਹਿੰਦਾ ਤੁਸੀਂ ਰਾਵਣ ਨੂੰ ਭੁੱਲ ਜਾਓ, ਅਸੀਂ 1984 ਦੇ ਜ਼ਖਮ ਭੁੱਲ ਜਾਵਾਂਗੇ। ਤੁਸੀਂ ਤਾਂ 1984 ਦੇ ਜ਼ਖਮ ਭੁੱਲਣ ਨੂੰ ਕਹਿ ਰਹੇ ਹੋ, ਤੁਸੀਂ ਰਾਵਣ ਨੂੰ ਕਿਉਂ ਨਹੀਂ ਭੁੱਲਦੇ? ਤੁਸੀਂ ਤਾਂ ਅੱਜ ਵੀ ਉਹਨੂੰ ਪੁਤਲਾ ਬਣਾ ਬਣਾ ਕੇ ਫੂਕ ਰਹੇ ਹੋ। ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਧਰਮਾਂ ਦੇ ਨਾਂ ਤੇ ਸਾਨੂੰ ਲੜਾਉਂਦੇ ਨੇ। ਸਾਧ ਸੰਗਤ, ਤੁਹਾਡਾ ਤਿਉਹਾਰ ਤੁਹਾਨੂੰ ਮੁਬਾਰਕ, ਕਰੋ ਜੀ ਸਦਕੇ ਕਰੋ ਸਾਧ ਸੰਗਤ। ਔਰ ਦੂਜੀ ਗੱਲ, ਸਿੱਖਾਂ ਦਾ ਦੁਸ਼ਹਿਰੇ ਨਾਲ ਕੋਈ ਸੰਬੰਧ ਨਹੀਂ। ਔਰ ਗੱਲ ਰਹੀ ਹਜੂਰ ਸਾਹਿਬ ਦੀ, ਕਹਿੰਦੇ ਜੀ ਹਜੂਰ ਸਾਹਿਬ ਦੁਸ਼ਹਿਰਾ ਜੋੜ ਮੇਲਾ ਮਨਾਇਆ ਜਾਂਦਾ ਹੈ, ਪਰ ਪਿਆਰਿਓ ਉਹ ਜਿਹੜੀ ਇੱਕ ਪਰੰਪਰਾ ਹੈ ਤਖਤ ਇਸ਼ਨਾਨ ਦੀ, ਸੰਗਤ ਇਕੱਠੀ ਹੁੰਦੀ ਹੈ ਤੇ ਉੱਥੇ ਜੋ ਮੁਹੱਲੇ ਕੱਢੇ ਜਾਂਦੇ ਆ, ਨਗਰ ਕੀਰਤਨ ਕੱਢੇ ਜਾਂਦੇ ਆ, ਗੁਰਮਤਿ ਦੇ ਅਨੁਸਾਰ ਹੀ ਸਭ ਕੁਝ ਹੁੰਦਾ ਹੈ। ਤੇ ਪਿਆਰਿਓ ਹਾਂ, ਕੁਝ ਕੁ ਚੀਜ਼ਾਂ ਨੇ ਜੋ ਗੁਰਮਤਿ ਦੇ ਵਿੱਚ ਪ੍ਰਵਾਨ ਨਹੀਂ ਨੇ, ਪਰ ਉਹ ਚੀਜ਼ਾਂ ਉੱਥੇ ਹੁੰਦੀਆਂ ਨੇ, ਪਰ ਉਹਨਾਂ ਚੀਜ਼ਾਂ ਬਾਰੇ ਆਪਾਂ ਨਹੀਂ ਬੋਲਣਾ। ਸਾਧ ਸੰਗਤ, ਉਹ ਤਖਤ ਸਾਹਿਬ ਦੀ ਉਹਨਾਂ ਦੀ ਆਪਣੀ ਮਰਜ਼ਾਦਾ ਹੈ, ਉਹ ਕਰਦੇ ਨੇ, ਕੋਈ ਮਰਜ਼ਾਦਾ ਦੇ ਵਿੱਚ ਪੂਰਾ ਨਹੀਂ, ਮੈਂ ਇਹ ਵੀ ਗੱਲ ਨਾਲ ਹੀ ਕਰਦੇ ਹਾਂ। ਸਾਧ ਸੰਗਤ, ਉਹ ਕਰਦੇ ਨੇ, ਪਰ ਦੁਸ਼ਹਿਰਾ ਜੋੜ ਮੇਲਾ ਉੱਥੇ ਇਸ ਕਰਕੇ ਮਨਾਇਆ ਜਾਂਦਾ ਹੈ ਕਿਉਂਕਿ ਸ਼ੁਰੂ ਤੋਂ ਉਹਨਾਂ ਲੋਕਾਂ ਨੇ ਦੁਸ਼ਹਿਰੇ ਨੂੰ ਜਿਹੜਾ ਹੈ ਇਸ ਰੂਪ ਦੇ ਵਿੱਚ ਹੀ ਮਨਾਇਆ ਤੇ ਉਹ ਇਸ ਰੂਪ ਦੇ ਵਿੱਚ ਹੀ ਮਨਾਉਂਦੇ ਆ ਰਹੇ ਨੇ। ਤੇ ਉਂਝ ਦੁਸ਼ਹਿਰਾ ਵਿਸ਼ੇਸ਼ ਰੂਪ ਕਰਕੇ ਜਾਂ ਕੁਝ ਹੋਰ ਕਰਕੇ ਨਹੀਂ ਮਨਾਇਆ ਜਾਂਦਾ, ਸਿਰਫ ਉੱਥੇ ਪਾਠ ਕੀਤੇ ਜਾਂਦੇ ਆ। ਤੇ ਪਿਆਰਿਓ, ਤੇ ਆਪਾਂ ਵੀ ਪਾਠ ਕਰੀਏ, ਜਿਹੜੇ ਮਰਜ਼ੀ ਤਿਉਹਾਰ ਤੇ ਕਰ ਲਈਏ, ਪਾਠ ਕਰਕੇ ਜਿਹੜਾ ਮਰਜ਼ੀ ਤਿਉਹਾਰ ਮਨਾ ਲਈਏ, ਉਹ ਕੋਈ ਸਮਾਂ ਸੀਮਾ ਥੋੜ੍ਹੀ ਆ। ਸਾਧ ਸੰਗਤ, ਇਸ ਕਰਕੇ ਬੇਨਤੀ ਕਰਾਂ, ਅੰਦਰੋਂ ਰਾਵਣ ਨੂੰ ਮਾਰੀਏ, ਬਾਹਰੋਂ ਰਾਵਣ ਨੂੰ ਮਰਾਉਣ ਦੀ, ਮਰਨ ਦੀ ਜ਼ਰੂਰਤ ਨਹੀਂ। ਅੰਦਰਲੇ ਰਾਵਣ ਨੂੰ ਮਾਰੀਏ ਜਿਹਨੇ ਪਤਾ ਨਹੀਂ ਕਿੰਨਾ ਕੁ ਨੁਕਸਾਨ ਸਾਡਾ ਆਪਣਾ ਹੀ ਕਰ ਦਿੱਤਾ। ਔਰ ਦੂਜੀ ਗੱਲ, ਸਿੱਖਾਂ ਦਾ ਦੁਸ਼ਹਿਰੇ ਨਾਲ ਕੋਈ ਸੰਬੰਧ ਨਹੀਂ। ਹਾਂ, ਜਿਨ੍ਹਾਂ ਦਾ ਹੈ, ਵੀਰਾਂ ਭੈਣਾਂ ਦਾ, ਉਹ ਮਨਾਉਣ ਜੀ ਸਦਕੇ ਮਨਾਉਣ, ਪਰ ਧਰਮਾਂ ਦੇ ਨਾਂ ਤੇ ਜੰਗਾਂ ਨਾ ਛੇੜਿਆ ਜੇ, ਧਰਮਾਂ ਦੇ ਨਾਂ ਤੇ ਵਿਵਾਦ ਨਾ ਛੇੜੋ, ਧਰਮਾਂ ਦੇ ਨਾਂ ਤੇ ਇੱਕ ਦੂਜੇ ਨਾਲ ਲੜਨਾ ਬੰਦ ਕਰੀਏ, ਪਾਰਟੀਆਂ ਬਾਜ਼ੀਆਂ ਤੇ ਲੜਨਾ ਬੰਦ ਕਰੀਏ, ਸੱਚੇ ਸੁੱਚੇ ਇਨਸਾਨ ਬਣੀਏ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਰਹਿਮੋ ਕਰਮ ਦੀ ਨਿਗਾਹ, ਦਇਆਵਾਨ ਅਸੀਂ ਜ਼ਰੂਰ ਬਣ ਕੇ ਵਿਖਾਈਏ, ਇੱਕ ਚੰਗੇ ਇਨਸਾਨ ਹੀ ਬਣ ਜਾਈਏ, ਇਹੀ ਬਹੁਤ ਹੈ ਸਾਡੇ ਲਈ। ਅਸੀਂ ਧਰਮ ਦੇ ਪੀਰ ਜਾਂ ਗੁਰੂ ਬਣ ਕੇ ਨਾ ਬੈਠੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।